ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪੰਜਵਾ। ਮਨ ਤਨ ਧਨ ਜਿਨ ਪ੍ਰਭ ਦੀਆ।
ਹਾਂਜੀ, ਇਸੇ ਤਰ੍ਹਾਂ ਨਖੇਰ ਕੇ ਪਦ ਪੜਨੇ ਹਨ। ਮਨ ਤਨ ਧਨ, ਮਨ ਤਨ ਧਨ ਇਉਂ ਨਹੀਂ ਬੋਲ ਦੇਣਾ। ਮਨ ਤਨ ਧਨ ਜੇਨ ਪ੍ਰਭ ਦੀਆ।
ਰਖਿਆ ਸਹਿਜ ਸਵਾਰ, ਸਰਬ ਕਲਾ ਕਰ ਥਾਪਿਆ, ਅੰਤਰ ਜੋਤ ਅਪਾਰ। ਸਦਾ ਸਦਾ ਪ੍ਰਭ ਸਿਮਰਿਐ, ਅੰਤਰ ਰਖ ਉਰ ਧਾਰ।
ਉਰਧਾਰ ਸੰਬੰਧਕ ਪਾਠ ਹੈ ਤੇ ਪ੍ਰਭ ਜਿਹੜਾ ਸ਼ਬਦ ਹੈ ਨਾ, ਇਹਨੂੰ ਬੱਬਾ ਨਹੀਂ ਬੋਲਣਾ, ਸ਼ੁੱਧ ਹੀ ਬੋਲਣਾ ਹੈ। ਪ੍ਰਭ ਭੱਬਾ ਉਚਾਰਨ ਕਰਨਾ।
ਸਦਾ ਸਦਾ ਪ੍ਰਭ ਸਿਮਰਿਐ, ਅੰਤਰ ਰਖ ਉਰ ਧਾਰ। ਮੇਰੇ ਮਨ ਹਰ ਬਿਨ ਅਵਰ ਨ ਕੋਇ, ਪ੍ਰਭ ਸਰਣਾਈ ਸਦਾ ਰਹੋ, ਦੂਖ ਨ ਵਿਆਪੈ ਕੋਇ।
ਇਹ ਜਿਸ ਤਰ੍ਹਾਂ ਰਹੋ ਉਚਾਰਨ ਕੀਤਾ ਨਾ ਔਂਕੜ ਦੇ ਨਾਲ, ਰਹੋ ਛੇਤੀ ਬੋਲਾਂਗੇ ਤਾਂ ਸ਼ੁੱਧ ਬੋਲਿਆ ਜਾਊ, ਜੇ ਕਹਿ ਦਾਂਗੇ ਰਹੋ ਤਾਂ ਹੋੜਾ ਬੋਲਿਆ ਜਾਊ। ਪ੍ਰਭ ਸਰਣਾਈ ਸਦਾ ਰਹੋ ਦੁਖ ਨਾ ਵਿਆਪੈ ਕੋਈ, ਦੁਖ ਤੇ ਯਮਕ ਲੱਗ ਜੇ।
ਰਹਾਉ। ਰਤਨ ਪਦਾਰਥ ਮਾਨਕਾ, ਸੋਇਨਾ ਰੂਪਾ ਖਾਕ।
ਇਹ ਮਾਣਕਾ ਨਾਣਾ ਜਿਹੜਾ ਵਿੱਚ ਹੈ ਸ਼ੁੱਧ ਉਚਾਰਨ ਕਰਨਾ ਹੈ। ਰਤਨ ਪਦਾਰਥ ਮਾਣਕਾ ਸੋਇਨਾ ਰੂਪਾ ਖਾਕ।
ਮਾਤ ਪਿਤਾ ਸੁਤ ਬੰਧਪਾ, ਕੂੜੇ ਸਭੇ ਸਾਕ। ਜਿਨ ਕੀਤਾ ਤਿਸਹਿ ਨ ਜਾਣਈ, ਮਨਮੁਖ ਪਸ ਨਾ ਪਾਕ।
ਹਾਂਜੀ, ਪਸ ਕਸ ਕੇ ਨਹੀਂ ਬੋਲਣਾ ਇਹਨੂੰ, ਮਨਮੁਖ ਪਾਸ ਨਾਪਾਕ, ਨਾਪਾਕ ਇਕੱਠਾ ਹੀ ਬੋਲਣਾ, ਪਾਸ ਪੋਲਾ ਬੋਲਣਾ।
ਅੰਤਰ ਬਾਹਰ ਰਵ ਰਹਿਆ, ਤਿਸ ਨੂੰ ਜਾਣੈ ਦੂਰ। ਤ੍ਰਿਸ਼ਨਾ ਲਾਗੀ ਰਚ ਰਹਿਆ, ਅੰਤਰ ਹਉਮੈ ਕੂਰ। ਭਗਤੀ ਨਾਮ ਵਿਹੂਣਿਆ, ਆਵਹਿ ਵੰਜਹਿ ਪੂਰ।
ਭਗਤੀ ਨਾਮ ਵਿਹੂਣਿਆ ਆਵਹਿ ਮਈਐ ਪੂਰ।
ਭਗਤੀ ਨਾਮ ਵਿਹੂਣਿਆ, ਆਵਹਿ ਵੰਜਹਿ ਪੂਰ। ਰਾਖ ਲੇਹੁ ਪ੍ਰਭ ਕਰਨਹਾਰ, ਜੀ ਜੰਤ ਕਰ ਦਇਆ। ਬਿਨ ਪ੍ਰਭ ਕੋਇ ਨ ਰਖਣਹਾਰ।
ਬੇਨ ਪ੍ਰਭ ਕੋਈ ਨਾ ਰਖਨ ਹਾਰ।
ਬਿਨ ਪ੍ਰਭ ਕੋਇ ਨ ਰਖਣਹਾਰ, ਮਹਾ ਬਿਕਟ ਜਾਮ ਭਇਆ। ਨਾਨਕ ਨਾਮ ਨ ਵਿਸਰਉ, ਕਰ ਆਪਣੀ ਹਰ ਮਇਆ।
ਸ੍ਰੀ ਰਾਗ ਮਹੱਲਾ ਪੰਜਵਾ। ਮੇਰਾ ਮੇਰਾ ਤਨ ਅਰ ਧਨ ਮੇਰਾ, ਰਾਜ ਰੂਪ ਮੈਂ ਦੇਸ। ਸੁਤ ਦਾਰਾ ਬਨਿਤਾ ਅਨੇਕ, ਬਹੁਤ ਰੰਗ ਅਰ ਵੇਸ। ਹਰ ਨਾਮ ਹਿਰਦੈ ਨ ਵਸਈ, ਕਾਰਜ ਕਿਤੈ ਨ ਲੇਖ।
ਹਾਂਜੀ, ਵਸਈ ਇਹ ਪੋਲਾ ਹੀ ਬੋਲਣਾ, ਇਹਨੂੰ ਵਸਈ ਨਹੀਂ, ਕਸ ਕੇ ਨਹੀਂ ਬੋਲਣਾ। ਹਰ ਨਾਮ ਹਿਰਦੈ ਨਾ ਵਸਈ, ਕਾਰਜ ਕਿਤੈ ਨਾ ਲੇਖ।
ਮੇਰੇ ਮਨ ਹਰ ਹਰ ਨਾਮ ਧਿਆਇ, ਕਰ ਸੰਗਤ ਨਿਤ ਸਾਧ ਕੀ, ਗੁਰ ਚਰਣੀ ਚਿਤ ਲਾਇ। ਰਹਾਉ। ਨਾਮ ਨਿਧਾਨ ਧਿਆਈਐ, ਮਸਤਕ ਹੋਵੈ ਭਾਗ। ਕਾਰਜ ਸਭ ਸਵਾਰੀਐ, ਗੁਰ ਕੀ ਚਰਣੀ ਲਾਗ। ਹਉਮੈ ਰੋਗ ਭ੍ਰਮ ਕੱਟੀਐ, ਨਾ ਆਵੈ ਨਾ ਜਾਗ। ਕਰ ਸੰਗਤ ਤੂੰ ਸਾਧ ਕੀ, 68 ਤੀਰਥ ਨਾਉ।
ਜਿੱਥੇ ਵੀ ਆ ਜੇ ਨਾ, 860 ਨਹੀਂ ਕਹਿਣਾ, ਇਹ 8 ਤੇ 60 ਯਾਨੀ ਕਸ ਕੇ ਬੋਲਨੇ ਆ। 860 ਤੀਰਥ ਨਾਵ, ਇੱਥੇ ਨਾਵ ਦਾ ਵਾਚਕ ਨਹੀਂ ਹੈ, ਨਾਮ ਦਾ ਨਹੀਂ, ਨਹਾਉਣ ਦਾ ਯਾਨੀ ਭਾਰਾ ਉਚਾਰਨ ਕਰਨਾ ਇੱਥੇ, ਤੇ 860 ਬੋਲਣਾ ਹੈ। ਜੇ 60 ਕਹਿ ਦਿੱਤਾ ਨਾ ਤਾਂ 60 ਦਾ ਅਰਥ ਮੂਰਖ ਹੁੰਦਾ ਹੈ, ਤੇ ਇਸ ਕਰਕੇ 60 ਕਾ ਛਾਰ ਤਨ ਉੱਥੇ ਮੂਰਖ ਦਾ ਅਰਥ ਲੱਗਦਾ, ਤੇ ਇੱਥੇ 60 ਗਿਣਤੀ ਦਾ ਵਾਚਕ ਹੈ, ਥੋੜੇ ਜਿਹੇ ਕੱਸ ਕੇ ਪਦ ਬੋਲਨੇ ਹਨ, ਪਾਠ ਇਕੱਠਾ ਹੀ ਹੈ। 860 ਤੀਰਥ ਨਾਵ।
ਜੀਉ ਪ੍ਰਾਨ ਜੀਉ ਪ੍ਰਾਣ ਮਨ ਤਨ ਹਰੇ, ਸਾਚਾ ਏਹੁ ਸੁਆਵ। ਐਥੈ ਮਿਲਹਿ ਵਡਾਈਆ, ਦਰਗਹਿ ਪਾਵਹਿ ਥਾਵ।
ਇਹ ਵਡਾਈਆ ਪਾਠ ਹੀ ਪ੍ਰਾਤਨ ਸਰੂਪਾਂ ਚ ਸ਼ੁੱਧ ਹੈ। ਐਥੈ ਮਿਲੈ ਵਡਾਈਆ, ਦਰਗਹਿ ਪਾਵ ਹੈ ਥਾਵ।
ਕਰੇ ਕਰਾਏ ਆਪ ਪ੍ਰਭ, ਸਭ ਕਿਛ ਤਿਸ ਹੀ ਹਾਥ। ਮਾਰ ਆਪੇ ਜੀਵਾਲਦਾ, ਅੰਤਰ ਬਾਹਰ ਸਾਥ। ਨਾਨਕ ਪ੍ਰਭ ਸਰਣਾਗਤੀ, ਸਰਬ ਘਟਾ ਕੇ ਨਾਥ।
ਸ੍ਰੀ ਰਾਗ ਮਹੱਲਾ ਪੰਜਵਾ। ਸਰਨ ਪਏ ਪ੍ਰਭ ਆਪਣੇ।
ਸਾਰਣ ਨਾਣਾ ਲਾ ਕੇ।
ਸਰਣ ਪਏ ਪ੍ਰਭ ਆਪਣੇ, ਗੁਰ ਹੋਆ ਕਿਰਪਾਲ। ਸਤਿਗੁਰ ਕੈ ਉਪਦੇਸਿਐ, ਬਿਨਸੇ ਸਰਬ ਜੰਜਾਲ। ਅੰਦਰ ਲੱਗਾ RAM ਨਾਮ, ਅੰਮ੍ਰਿਤ ਨਦਰ ਨਿਹਾਲ। ਮਨ ਮੇਰੇ ਸਤਿਗੁਰ ਸੇਵਾ ਸਾਰ, ਕਰੇ ਦਇਆ ਪ੍ਰਭ ਆਪਣੀ, ਇਕ ਨਿਮਖ ਨ ਮਨਹੁ ਵਿਸਾਰ। ਰਹਾਉ।
ਇੱਕ ਨਿਮਖ ਨਾ ਮਨਹੁ ਵਿਸਾਰ।
ਕਰੇ ਦਇਆ ਪ੍ਰਭ ਆਪਣੀ, ਇਕ ਨਿਮਖ ਨਾ ਮਨਹੁ ਵਿਸਾਰ। ਰਹਾਉ। ਗੁਣ ਗੋਵਿੰਦ ਨਿਤ ਗਾਵੀਐ, ਅਵਗੁਣ ਕਟਣ ਹਾਰ। ਬਿਨ ਹਰ ਨਾਮ ਨਾ ਸੁਖ ਹੋਏ।
ਬਿਨ ਹਰ ਨਾਮ ਨਾ ਸੁਖ ਹੋਏ।
ਬਿਨ ਹਰ ਨਾਮ ਨਾ ਸੁਖ ਹੋਏ। ਕਰ ਡਿਠੇ ਬਿਸਥਾਰ, ਸਹਜੇ ਸਿਫਤੀ ਰਤਿਆ, ਭਵਜਲ ਉਤਰੇ ਪਾਰ। ਤੀਰਥ ਵਰਤ ਲੱਖ ਸੰਜਮਾ।
ਹਾਂਜੀ, ਇਹ ਲੱਖ ਕਸ ਕੇ ਬੋਲਣਾ, ਇਹਨੂੰ ਲੱਖ ਨਹੀਂ ਕਹਿਣਾ।
ਪਾਈਐ ਸਾਧੂ ਧੂਰ। ਲੂਕ ਕਮਾਵੈ ਕਿਸ ਤੇ, ਜਾ ਵੇਖੈ ਸਦਾ ਹਦੂਰ। ਥਾਨ ਥਨੰਤਰ ਰਵ ਰਹਿਆ, ਪ੍ਰਭ ਮੇਰਾ ਭਰਪੂਰ। ਸਚ ਪਾਤਸ਼ਾਹੀ ਅਮਰ ਸੱਚ, ਸੱਚੇ ਸੱਚਾ ਥਾਨ। ਸੱਚੀ ਕੁਦਰਤ ਧਾਰੀਅਨ, ਸੱਚ ਸਿਰਜਿਓਨ ਜਹਾਨ। ਨਾਨਕ ਜਪੀਐ ਸਚ ਨਾਮ, ਹਉ ਸਦਾ ਸਦਾ ਕੁਰਬਾਨ।
ਸ੍ਰੀ ਰਾਗ ਮਹੱਲਾ ਪੰਜਵਾ। ਉਦਮ ਕਰ ਹਰ ਜਾਪਣਾ, ਵਡ ਭਾਗੀ ਧਨ ਖਾਟ।
ਹਾਂ, ਉਦਮ ਕਸ ਕੇ ਬੋਲਣਾ, ਉਦਮ ਨਹੀਂ ਕਹਿ ਦੇਣਾ। ਉਦਮ ਕਰ ਹਰ ਜਾਪਣਾ, ਵੱਡ ਭਾਗੀ ਧਨ ਖਾਟ।
ਸੰਤ ਸੰਗ ਹਰ ਸਿਮਰਣਾ, ਮਲ ਜਨਮ ਜਨਮ ਕੀ ਕਾਟ। ਮਨ ਮੇਰੇ RAM ਨਾਮ ਜਪ ਜਾਪ, ਮਨ ਇੱਛੇ ਫਲ ਭੁੰਚ ਤੂ, ਸਭ ਚੂਕੈ ਸੋਗ ਸੰਤਾਪ।
ਇਹ ਇਸੇ ਤਰ੍ਹਾਂ ਭੁੰਚ ਚੱਚੇ ਨਾਲ ਬੋਲਣਾ, ਭੁੰਚ, ਚ ਨਹੀਂ ਲਾ ਦੇਣਾ ਇੱਥੇ।
ਰਹਾਉ।
ਮਨ ਇੱਛੇ ਫਲ ਭੁੰਚ ਤੂ, ਸਭ ਚੂਕੈ ਸੋਗ ਸੰਤਾਪ। ਰਹਾਉ।
ਰਹਾਉ। ਜਿਸ ਕਾਰਨ ਤਨ ਧਾਰਿਆ, ਸੋ ਪ੍ਰਭ ਡਿਠਾ ਨਾਲ। ਜਲ ਥਲ ਮਹੀਅਲ ਪੂਰਿਆ, ਪ੍ਰਭ ਆਪਣੀ ਨਦਰ ਨਿਹਾਲ। ਮਨ ਤਨ ਨਿਰਮਲ ਹੋਇਆ, ਲਾਗੀ ਸਾਚ ਪਰੀਤ। ਚਰਨ ਭਜੇ ਪਰ ਬ੍ਰਹਮ ਕੇ।
ਇਹ ਭੱਜੇ ਨਹੀਂ ਕਹਿ ਦੇਣਾ, ਭਜੇ ਪੋਲਾ ਹੀ ਬੋਲਣਾ। ਚਰਨ ਭਜੇ ਪਾਰ ਬ੍ਰਹਮ ਕੇ।
ਸਭ ਜਪ ਤਪ ਤਿਨ ਹੀ ਕੀਤ, ਰਤਨ ਜਵੇਹਰ ਮਾਣਿਕਾ, ਅੰਮ੍ਰਿਤ ਹਰ ਕਾ ਨਾਉ।
ਤੇ ਥੋੜੇ ਜਿਹੇ ਪਦ ਨਾ, ਜਿਵੇਂ ਜਪਜੀ ਸਾਹਿਬ ਚ ਆਇਆ ਸੀ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ, ਇਸੇ ਤਰ੍ਹਾਂ ਰਤਨ ਜਵੇਹਰ ਮਾਣਿਕਾ ਇਉਂ ਉਚਾਰਨ ਕਰਨਾ।
ਰਤਨ ਜਵੇਹਰ ਮਾਣਿਕਾ, ਅੰਮ੍ਰਿਤ ਹਰ ਕਾ ਨਾਉ। ਸੂਖ ਸਹਜ ਆਨੰਦ ਰਸ, ਜਨ ਨਾਨਕ ਹਰ ਗੁਣ ਗਾਉ।
ਸ੍ਰੀ ਰਾਗ ਮਹੱਲਾ ਪੰਜਵਾ। ਸੋਈ ਸਾਸਤ ਸੌਣ ਸੋਇ।
ਸੋਈ ਸਾਸਤ ਸੌਣ ਸੋਏ।
ਜਿਤ ਜਪੀਐ ਹਰ ਨਾਉ, ਚਰਨ ਕਮਲ ਗੁਰ ਧਨ ਦੀਆ।
ਚਰਨ ਕਮਲ ਗੁਰ ਧਨ ਦੀਆ। ਜਿੱਥੇ ਰਾਰੇ ਨੂੰ ਸਿਹਾਰੀ ਹੋਵੇ ਨਾ, ਉਹ ਥੋੜਾ ਜਿਹਾ ਨਖੇਰ ਕੇ ਪੜਨਾ। ਚਰਨ ਕਮਲ ਗੁਰ ਧਨ ਦੀਆ।
ਚਰਨ ਕਮਲ ਗੁਰ ਧਨ ਦੀਆ, ਮਿਲਿਆ ਨਿਥਾਵੇ ਥਾਉ। ਸਾਚੀ ਪੂੰਜੀ ਸੱਚ ਸੰਜਮੋ, ਆਠ ਪਹਿਰ ਗੁਣ ਗਾਉ। ਕਰ ਕਿਰਪਾ ਪ੍ਰਭ ਭੇਟਿਆ, ਮਰਨ ਨ ਆਵਣ ਜਾਉ। ਮੇਰੇ ਮਨ ਹਰ ਜਾਪ ਸਦਾ ਇਕ ਰੰਗ।
ਹਰ ਭਜ।
ਮੇਰੇ ਮਨ ਹਰ ਭਜ ਸਦਾ ਇਕ ਰੰਗ। ਘਾਟ ਘਾਟ ਅੰਤਰ ਰਵ ਰਹਿਆ, ਸਦਾ ਸਹਾਈ ਸੰਗ। ਰਹਾਉ। ਸੁਖਾ ਕੀ ਮਿਤ ਕਿਆ ਗਣੀ ਗਣੀ, ਸੁਖਾ ਕੀ ਮਿਤ ਕਿਆ ਗਣੀ।
ਹਾਂ, ਥੋੜਾ ਜਿਹਾ ਸੁਖਾ ਕੀ ਮਿਤ ਕਿਆ ਗਣੀ।
ਸੁਖਾ ਕੀ ਮਿਤ ਕਿਆ ਗਣੀ, ਜਾ ਸਿਮਰੀ ਗੋਵਿੰਦ। ਜਿਨ ਚਾਖਿਆ ਸੇ ਤ੍ਰਿਪਤਾਸਿਆ, ਉਹ ਰਸ ਜਾਣੈ ਜਿੰਦ।
ਹਾਂ, ਇਹ ਧਿਆਨ ਨਾਲ ਉਹ ਨਹੀਂ ਕਹਿ ਦੇਣਾ, ਉਹ ਰਸ ਜਾਣਾ ਜਿੰਦ। ਊੜਾ ਬੰਦ ਮੂੰਹ ਵਾਲਾ, ਔਂਕੜਾ ਹਾਹਾ, ਛੇਤੀ ਬੋਲਾਂਗੇ ਤਾਂ ਸ਼ੁੱਧ ਬੋਲਿਆ ਜਾਏਗਾ। ਜਿੰਦ ਚਾਖਿਆ ਸੇ ਤ੍ਰਿਪਤਾਸਿਆ, ਉਹ ਰਸ ਜਾਣਾ ਜਿੰਦ।
ਸੰਤਾਂ ਸੰਗਤ ਮਨ ਵਸੈ, ਪ੍ਰਭ ਪ੍ਰੀਤਮ ਬਖਸਿੰਦ। ਜਿਨ ਸੇਵਿਆ ਪ੍ਰਭ ਆਪਣਾ, ਸੋਈ ਰਾਜ ਨਰਿੰਦ। ਔਸਰ ਹਰ ਜਸ ਗੁਣ ਰਮਣ, ਜਿਤ ਕੋਟ ਮੱਜਣ ਇਸਨਾਨ।
ਇਹ ਵਿਸਰਾਮ ਬੜਾ ਧਿਆਨ ਨਾਲ ਯਾਦ ਰੱਖਣ ਵਾਲਾ ਹੈ। ਔਸਰ, ਇੱਥੇ ਯਮਕ ਲੱਗਣੀ ਹੈ। ਔਸਰ ਹਰ ਜਸ, ਇੱਥੇ ਥੋੜੀ ਜਿਹਾ ਠਹਿਰਾ ਦੇ ਕੇ ਗੁਣ ਰਮਨ ਜਿਤ, ਇੱਥੇ ਵਿਸਰਾਮ ਲਾਉਣਾ ਹੈ। ਕੋਟ ਮੱਜਨ ਇਸਨਾਨ। ਔਸਰ ਹਰ ਜਸ ਗੁਣ ਰਮਨ ਜਿਤ ਕੋਟ ਮੱਜਨ ਇਸਨਾਨ।
ਔਸਰ ਹਰ ਜਸ ਗੁਣ ਰਮਣ ਜਿਤ, ਕੋਟ ਮੱਜਨ ਇਸਨਾਨ। ਰਸਨਾ ਉਚਰੈ ਗੁਣਵਤੀ, ਕੋਇ ਨ ਪੁੱਜੈ ਦਾਨ। ਦ੍ਰਿਸ਼ਟ ਧਾਰ ਮਨ ਤਨ ਵਸੈ, ਦਇਆਲ ਪੁਰਖ ਮਿਹਰਬਾਨ। ਜੀਉ ਪਿੰਡ ਧਨ ਤਿਸ ਦਾ, ਹਉ ਸਦਾ ਸਦਾ ਕੁਰਬਾਨ। ਮਿਲਿਆ ਕਦੇ ਨਾ ਵਿਛੋੜੈ, ਜੋ ਮੇਲਿਆ ਕਰਤਾਰ।
ਹਾਂ, ਮਿਲਿਆ ਕਦੇ ਨਾ ਵਿਛੜੈ ਜੋ ਮੇਲਿਆ ਕਰਤਾਰ।
ਦਾਸਾ ਕੇ ਬੰਧਨ ਕਟਿਆ, ਸਾਚੈ ਸਿਰਜਣਹਾਰ। ਭੂਲਾ ਮਾਰਗ ਪਾਇਓਨ, ਗੁਣ ਅਵਗੁਣ ਨਾ ਵਿਚਾਰ। ਨਾਨਕ ਤਿਸ ਸਰਣਾਗਤੀ, ਜੇ ਸਗਲ ਘਟਾ ਆਧਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।